ਸਵਾਗਤ ਕਰਦੇ ਆ ਤੁਹਾਡਾ ਵਲੌਗ ਐਪੀਸੋਡ ਨੰਬਰ ਸਤਾਰਾਂ ਦੇ ਵਿੱਚ। ਅੱਜ ਦੇ ਵਲੌਗ ਦੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਘੈਂਟ ਹੋਣ ਵਾਲਾ, ਕਿਉਂਕਿ ਇਸ ਟਾਈਮ ਆਪਾਂ ਖੜੇ ਆ ਖੇਤ ਦੇ ਵਿੱਚ ਤੇ ਅੱਜ ਦਾ ਵਲੌਗ ਆਪਾਂ ਖੇਤ ਦੇ ਬਗੀਚੇ ਤੇ ਸ਼ੂਟ ਕਰ ਵੀ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਣਾ ਖੇਤ ਦਾ ਬਗੀਚਾ ਦਿਖਾਵਾਂਗੇ ਵੀ ਉੱਥੇ ਕੀ ਕੀ ਕੁਛ ਲਾਇਆ, ਦਿਖਾਉਣੇ ਆ ਤੁਹਾਨੂੰ ਵੀ ਅਸੀਂ ਖੁਦ ਹੱਥੀਂ ਬੀਜ ਕੇ ਹੱਥੀਂ ਖਾਣ ਵਾਲੇ ਆ। ਇੱਧਰ ਰੋਲ ਇਹਨੂੰ ਉਹਨੂੰ ਕੁਛ ਕਰਨਾ ਹੀ ਨਹੀਂ ਆਉਂਦਾ ਬਈ।
ਕਿਵੇਂ ਕਰ ਦਿੰਦੇ ਆ ਓਏ?
ਇੱਧਰ ਆਪਣੀ ਮਜ਼ਦੂਰੀ ਹੋਈ ਨੇ। ਸਭ ਤੋਂ ਪਹਿਲਾਂ ਆਪਣੇ ਆ ਗਏ ਅਨਾਰ, ਅਨਾਰਾਂ ਦਾ ਬੂਝਾ।
ਓਏ ਸੱਚ ਕਹ, ਉਹ ਨਾਰ ਭੁੱਲ ਕੇ ਦਹੀਂ ਹੋਏ ਇੱਕ ਟੁੱਟਾ ਆ।
ओ ले भाई, नाम लिया नहीं भिखारी हाजिर। सबसे पहले अनार आ गया अपने, उसके बाद यहाँ पे अंगूरा दी बाल आ गई, ठीक है, अंगूरा दी बाल आ
ਬਾਲਾ। ਬਾਲ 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 ਆ ਚੁੱਕ ਚੁੱਕੀ ਹੈ।
ले। उसके बाद गाइस यहाँ पे ਮਿਰਚਾਂ ਆ ਗਈ ਇੱਥੇ, ਆ ਦੋ ਅਮਰੂਦਾਂ ਦੇ ਬੂਝੇ ਆ ਗਏ, ਠੀਕ ਆ। ਆ ਫੁੱਲਾ ਫੁੱਲਾਂ ਦਾ ਬੂਝਾ ਆ ਗਿਆ, ਆ ਦੋ ਬੇਰੀਆਂ ਆ ਗਈਆਂ ਇੱਧਰ। ਤੇ ਆ ਜਿਹੜੀ ਇਹ ਕਿਆਰੀ ਆ, ਇਹ ਚ ਆ ਗਈ ਪਾਲਕ, ਇਹ ਕਿਆਰੀ ਪੂਰੀ ਚ ਆ ਗਈ ਪਾਲਕ। ਇੱਧਰ ਆ ਗਿਆ ਬੇਰੀਆ ਦੋ, ਤੇ ਆਪਾਂ ਖਾਂਦੇ ਆ ਬੇਰ। ਖੇਤ ਦੇ ਸਾਦੀ ਫਾਇਦਾ। ਹਾਂ, ਦੂਜੀ ਬੇਰੀ ਆ ਗਈ, ਬੇਰੀਆਂ ਦੋਨੇ ਬਹੁਤ ਵੱਡੀਆਂ। ਹਾਂ, ਆ ਦੋ ਕਿਆਰੀਆਂ ਨਵੀਆਂ ਤਿਆਰ ਹੋਣ ਵਾਲੀਆਂ, ਹੁਣ ਅਸੀਂ ਇੱਥੇ ਸਬਜ਼ੀ ਲਾਵਾਂਗੇ ਕੋਈ ਨਵੀਂ। ਆ ਕਿਆਰੀ ਦੇਖ, ਉਧਰ ਉਧਰ ਕਰ ਘਰ ਰੋਲ ਤੂੰ।
ਓਏ ਕਿਵੇਂ ਮੈਨੂੰ ਨਹੀਂ ਰੋਣਾ ਆਉਂਦਾ ਯਾਰ।
ਉਹ ਤੋਂ ਬਾਅਦ ਆ ਗਏ ਮੂੰਗਰਿਆਂ ਦੇ ਬੂਝੇ, ਜਿਹਤੇ ਮੂੰਗਰੇ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਲੱਗਦੇ ਆ। ਆ ਉੱਥੋਂ ਤੱਕ ਆ ਗਿਆ ਆਪਣਾ ਜਾਮਨ ਦਾ ਬੂਝਾ,
ਪੂਰਾ ਮਜੂਗਾ ਬੋਲਾ।
ਤੇ ਇੱਧਰ ਗੋਭੀ ਵੀ ਲੱਗੀ ਹੋਈ ਆਪਣੀ, ਆ ਵੀ ਪਾਲਕ ਹੀ ਆ, ਇੱਧਰ ਮੂਲੀ ਆ,
ਓਏ ਆਪਾਂ ਕੇ ਆਪਾਂ ਗੋਪੀ ਗੋਪੀ ਦਾ ਲਾਈ ਗਏ ਕਿਆ ਮੈਂ।
ਆ ਲੱਗੀ ਆਪਣੀ ਗੋਭੀ ਦਾ ਬੂਝਾ,
ਓਏ ਆਪਣਾ ਮੂਲ ਦਾ ਮੂਲ ਦਾ ਓਏ।
ਠੀਕ ਆ।
ਓਏ ਆਹ ਆਪਣਾ ਫੁੱਲ ਪਿਆ।
ਫੁੱਲ ਨਾ ਤੋੜੀ। ਆ ਇੱਧਰ ਆ ਗਏ ਮੇਥੇ ਭੁਰਜੀ ਲਈ, ਇੱਧਰ ਮੇਥੇ ਮੇਥੇ ਆ ਗਏ। ਉਸ ਤੋਂ ਬਾਅਦ ਉਹ ਆ ਗਿਆ ਅੰਬ ਦਾ ਬੂਝਾ, ਆ ਸ਼ਾਇਦ ਆੜੂ ਦਾ, ਚੀਕੂ ਦਾ, ਤੇ ਆ ਫੇਰ ਜਾਮਣ ਆ ਗਈ ਆਪਣੀ। ਉੱਥੇ ਇੱਕ ਜਿਹੜਾ ਸੇਬ ਦਾ ਬੂਝਾ ਸੀ ਉਹ ਮੱਚ ਚੁੱਕਿਆ। ਤੇ ਹੁਣ ਜਿਹੜੀਆਂ ਦੋ ਕਿਆਰੀਆਂ ਨਵੀਆਂ ਆਪਣੀਆਂ ਤਿਆਰ ਹੋ ਰਹੀ ਆ, ਤੇ ਉਹਨੂੰ ਅਸੀਂ ਤਿਆਰ ਕਰ ਰਹੇ ਹਾਂ, ਤੇ ਤੁਸੀਂ ਦੇਖਿਓ, ਠੀਕ ਆ। ਮੈਂ ਉਹਨੂੰ ਥੋੜ੍ਹਾ ਮੋਟਾ ਸਿਖਾਵਾਂ ਕੰਮ, ਬਾਕੀ ਤੁਹਾਨੂੰ ਤੁਸੀਂ ਇਹਦਾ ਟੂਰ ਲਓ, ਮੈਂ ਇਹਦੀ ਤੁਹਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਦਿਖਾਉਣਾ।